ਬੀਤੀ ਰਾਤ ਅੰਮ੍ਰਿਤਸਰ ਦੇ ਇੱਕ ਹੋਟਲ ਕਾਰੋਬਾਰੀ ਨੂੰ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ ਇਸ ਮਾਮਲੇ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ ਜ਼ਿੰਮੇਵਾਰੀ ਲੈਣ ਵਾਲੇ ਗਰੁੱਪ ਨੇ ਲਿਖਿਆ ਕਿ ਇਸ ਵਿਅਕਤੀ ਨੇ ਨੋਨਾ ਹਰੀਕੇ ਨਾਂ ਦੇ ਸਾਡੇ ਸਾਥੀ ਦੀ ਮੁਖਬਰੀ ਕੀਤੀ ਸੀ ਉਨ੍ਹਾਂ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਕੋਈ ਅੱਗੇ ਤੋਂ ਮੁਖਬਰੀ ਕਰੇਗਾ ਤਾਂ ਉਸ ਦਾ ਇਹੋ ਹਾਲ ਹੋਏਗਾ ਤੇ ਨਾਲ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਨੂੰ ਉਹਨਾਂ ਫੋਨ ਕੀਤੇ ਨੇ ਉਹ ਲੈਣ ਤੇ ਆ ਜਾਣ ਨਹੀਂ ਫਿਰ ਉਹਨਾਂ ਖਰਾਬੀ ਐਕਸ਼ਨ ਕੀਤੇ ਜਾਣਗੇਾਰੇ ਮਾਮਲੇ ਦੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਅਤੇ ਓਟਲ ਦੇ ਕਰਿੰਦਿਆਂ ਨੇ ਦੋਸ਼ ਲਗਾਇਆ ਕਿ ਪੁਲਿਸ ਘਟਨਾ ਵਾਲੀ ਸਥਾਨ ਤੇ 1 ਘੰਟੇ ਬਾਅਦ ਪਹੁੰਚੀ ਇਸ ਮਾਮਲੇ ਤੇ ਪੁਲਸ ਨੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਏ ਸਨ ਉਹਨਾਂ ਜਦੋਂ ਪਾਣੀ ਮੰਗਿਆ ਤਾਂ ਤੁਰੰਤ ਗੋਲੀ ਚਲਾ ਦਿੱਤੀ ਪਹਿਲਾਂ ਇਹ ਮਾਮਲਾ ਸੁਰੱਖਤੀ ਦਾ ਲੱਗਦਾ ਸੀ ਪਰ ਜਦੋਂ ਇੱਕ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਲਈ ਤਾਂ ਮਾਮਲਾ ਹੋਰ ਹੀ ਨਿਕਲਿਆ ਕਟਨੜ ਵਾਲੀ ਸਥਾਨ ਤੇ ਲੋਕੀ ਰੋਟੀ ਪਾਣੀ ਖਾਣ ਵੀ ਪਹੁੰਚੇ ਸਨ ਪਰ ਹੋਰ ਨਾਂ ਦਾ ਬੱਚਾ ਹੋ ਗਿਆ ਹਿਮੇਸ਼ ਰਾਮ ਕਿੱਥੇ ਕਿਹੜਾ ਪੇ ਇਹ ਦੁਕਾਨ ਹੈ ਔਰ ਕੀ ਹੋਇਆ ਹੈ ਇਹ ਬੜੇ ਬਟਾਲ ਰੋਡ ਤੇ ਦੁਕਾਨ ਹੈ ਹਾਂ ਕੀ ਹੋਇਆ ਹੈ ਯਹਾਂ ਪੇ ਦੋ ਬੰਦੇ ਆਏ

ਇਹ ਫਾਇਆ ਕਿੱਥੇ ਕੰਮ ਕਰਦੇ ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ ਟਿੱਕੀ ਘਟਨਾ ਚ ਵਾਪਰੇ ਇੱਥੇ ਘਟਨਾ 2% ਆਈ ਸੀ ਹਾਂਜੀ ਤੇ 1% ਅੰਦਰ ਆਇਆ ਪਾਣੀ ਲੈਣ ਹਾਂਜੀ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ ਕਿਹੜੀਆਂ ਗੋਲੀਆਂ ਚਲਾਈਆਂ ਉਹਨਾਂ ਵੱਲ 6-7 ਗੋਲੀਆਂ 6-10 ਗੋਲੀਆਂ ਸੀ ਆਈ ਥਿੰਕ ਕਿਹੜੀਆਂ ਗੋਲੀਆਂ ਮੰਗਿਆ ਸੀ ਕੋਈ ਚੀਜ਼ ਤੇ ਕੋਈ ਪਰ ਪਾਣੀ ਮੰਗ ਰਹੇ تھے ਬਸ ਕਿਹੜੀਆਂ ਗੋਲੀਆਂ ਵਧੀਆਂ ਉਹਨਾਂ ਭਾਈ ਜਾਨਾ ਕਿ ਪੰਜ ਤਿੰਨ ਗੋਲੀ ਬਜੀ ਹੈ ਭਾਈ ਜੀ ਕਿ ਤਲੀਆਂ ਕਿਹੜੀਆਂ ਗਈਆਂ ਉਹਨਾਂ ਵੱਲ ਛੇ ਗੋੜੀ ਚਲਾਈ ਗਈ ਹੈ ਫ੍ਰੀਜ ਦੇ ਉੱਤੇ ਵੀ ਗੋਲੀਆਂ ਹਾਂਜੀ ਫ੍ਰੀਜ ਦੇ ਵੀ ਜੇ ਕੁਝ ਕੁਝ ਅੰਦਰ ਬੈਠੇ ਵੀ ਸੀ ਆਪਣੇ ਆਰਡਰ ਵੀ ਲੱਗੇ ਸੀ ਕਸਟਮਰ ਵੀ ਸੀ ਕਸਟਮਰ ਵੀ ਸੀ ਕਿ ਚਲੋ ਗੱਲਬਾਤ ਹੋਈ ਸੀ ਕੋਈ ਪਹਿਲੇ ਕੋਈ ਝਗੜਾ ਹੋਇਆ ਨਹੀਂ ਬਾਜੀ ਦਾ ਝਗੜਾ ਝੂੜਾ ਤਾਂ ਕਿਸੇ ਦਾ ਨਹੀਂ ਹੋਇਆ ਸੀ ਕੋਈ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ ਨਹੀਂ ਨਹੀਂ ਧਮਕੀ ਧਮਕੀ ਨਹੀਂ ਆਈ ਕਾਰਨ ਕੀ ਕੋਈ ਪਤਾ ਲੱਗਾ ਨਹੀਂ ਕਾਰਨ ਦਾ ਨੀਂਵ ਸਰ ਪਤਾ ਸਾਨੂੰ ਪਰ ਐਕਚੁਅਲੀ ਸਾਨੂੰ ਅਸੀਂ ਤਾਂ ਇਥੇ ਇਮਪਲੋਏ ਹੈ ਨਾ ਅਸੀਂ ਕੰਮ ਕਰਦੇ ਹਾਂ ਸਾਨੂੰ ਹਾਂਜੀ ਚੁੱਪ ਚੁੱਪ ਗਾਇਆ ਠੀਕ ਹੈ ਮੋਟਰਸਾਈਕਲ ਤੇ ਸੀ ਹਾਂਜੀ ਬਾਈਕ ਤੇ ਸੀ ਮੋਕੇ ਤੇ ਪੁਲਿਸ ਆਈ ਹੈ ਨਹੀਂ ਮੋਕੇ ਤੇ ਪੁਲਿਸ ਨਹੀਂ ਆਈ ਪ੍ਰਸ਼ਾਸਨ ਘਟੋ ਘਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ ਠੀਕ ਹੈ ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ ਹਾਂਜੀ ਕਮ ਸੇ ਕਮ ਅ ਅੱਧੇ ਘੰਟੇ ਜਾਂ 15 ਮਿੰਟਾਂ ਜਾਂ ਨਹੀਂ ਆਏ ਕੋਈ ਸੀਸੀਟੀਵੀ ਵਗੈਰਾ ਹੈ ਕੀ ਸੀਸੀਟੀਵੀ ਹੈ ਜੀ ਫਿਰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ 바 ਰੈਸਟੋਰੈਂਟ ਹੈਗਾ ਆ ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂ ਤੁਸ਼ ਮਹਾਜਨ ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ ਇਹ ਜਿਹੜੇ ਹੈਗੇ ਆ ਏਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਨਿਗੇ ਆ ਅ ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਤਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਗਏ ਆ ਸਰ ਕਿੰਨੇ ਫਾਇਰ ਕੀਤੇ ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ 5 ਕੁ ਖੋਲ ਜਿਹੜੇ ਹੈਗੇ ਆ ਆਪਣਾ 5 ਜਿਹੜੇ ਫਾਇਰ ਹੈਗੇ ਉਹ ਫ੍ਰਿਜ ਲੱਗੀ ਹੋਈ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਕੋ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ। ਪਰ ਲੜਕੇ ਦੀ ਕੰਡੀਸ਼ਨ ਕਿਸ ਵਜ੍ਹਾ ਜਿਸ ਦੇ ਉੱਤੇ ਪਹੁੰਚ ਲਗੋ। ਉਹ ਮੇਰੇ ਖਿਆਲ ਨਾਲ ਡੈੱਡ ਹੋ ਗਏ ਉਹ। ਡੈੱਡ ਹੋ ਗਏ। ਜੀ ਪਰ ਪਟਾਲਾ ਰੋਡ ਹੈ ਕਾਫੀ 24 ਆਵਰ ਚੱਲਦਾ ਰਹਿੰਦਾ ਹੈ। ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਘਟਨਾ ਵਾਪਰੀ। ਜੀ ਜੀ ਜੀ। ਉਹ ਨਾਲ ਦੇ ਦੇ ਔਰ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਟੀ ਸਾਹਿਬ ਦੀ ਕੋਠੀ। ਜੀ ਜੀ। ਨਹੀਂ ਦੇਖੋ ਮੈਟਰ ਤੇ ਸੀਰੀਅਸ ਹੈਗਾ ਹੈਗਾ ਆਪਾਂ ਲੱਗੇ ਹੋਏ ਆ। ਸਾਨੂੰ ਕੁਝ ਫੈਕਟ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ ਪਹਿਲਾਂ ਇਹਨਾਂ ਦੀ ਕੋਈ ਹੋਟਲ ਗੱਲਬਾਤ ਹੋਈ ਸੀਗੀ ਜਿਹਨਾਂ ਨੂੰ ਉਹ ਮੁੰਡੇ ਨੇ ਪਛਾਣੀਆਂ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇਦਾਂ ਇਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰੀਮਾਂ ਨੂੰ ਫੜ ਲਾਂਗੇ ਸਰ ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਦੇਖੋ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਯਾਰ ਅਸ਼ੋਤ ਪੁਸ਼ ਮਾਰਜਨ ਜਿਹੜਾ ਕਿ ਡਿਸੀਜ਼ ਡੇਗਾ ਆ ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਬਈ ਗੱਲ ਮਾਥਰੋਤੀ ਨੂੰ ਲੈ ਕੇ ਵੀ ਗੱਲ ਕੀਤੀ ਜਾਰੀ ਕੋਈ ਇਸ ਦਾ ਚੀਜ਼ ਸਾਹਮਣੇ ਨਹੀਂ ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਫਰੰਦ ਨਹੀਂ ਕਰਨੀ ਹੈ ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਸਾਨੂੰ ਪਤਾ ਲੱਗਿਆ ਹੈਗਾ ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ ਦੇਖੋ ਅਜੇ ਪ੍ਰਾਈਮ ਮਤਲਬ ਕਿ ਇਹੋ ਜਿਹਾ ਥੋੜਾ ਜਿਹਾ ਟਾਈਮ ਹੋਇਆ ਸਾਨੂੰ ਤਫਤੀਸ਼ਤਾ ਅਜੇ ਕਰਨ ਦਾ ਟਾਈਮ ਦੋ ਆਪਾਂ ਕਰ ਦਿੰਦੇ ਆ ਥੈਂਕ ਯੂ ਜੀ ਮੇਰਾ ਫੋਨ ਟੁੱਟ ਗਿਆ ਵਾ ਕੱਸ ਗਿਆ ਪਰ ਕਲੈਰਟੀ ਠੀਕ ਹੈ